ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਕੱਲ੍ਹ ਆਪਾਂ ਨੇ ਵੀਡੀਓ ਪਾਈ ਸੀ ਧਾਨਸੂ ਵਾਲੀ ਝੋਟੀ ਦੀ, ਅੱਜ ਇਹ ਸੂਣਾ ਸਟਾਰਟ ਕਰਤਾ। ਆਹ ਦੇਖੋ ਜੀ, ਬੱਚੇ ਨੂੰ ਜਨਮ ਦੇ ਰਹੀ ਆ, ਖਰੋੜੇ ਆ ਗਏ, ਤੁਸੀਂ ਆਪ ਦੇਖ ਸਕਦੇ ਹੋ। ਆਹ ਦੇਖੋ ਜੀ, ਆ ਚੁੱਕੇ ਨੇ ਖਰੋੜੇ। ਤੇ ਚਲੋ ਹੁਣ ਦੇਖਦੇ ਹਾਂ, ਸਵਾ ਕੇ ਦੇਖਦੇ ਹਾਂ ਬਾਈ ਕੀ ਦਿੰਦੀ ਆ ਪਰਮਾਤਮਾ ਦੀ ਕਿਰਪਾ ਨਾਲ। ਤੇ ਦੇਖਦੇ ਆ ਜੀ, ਬੂਥ ਆ ਗਈ ਬੱਚੇ ਦੀ। ਆ ਦੇਖੋ, ਹੁਣ ਇਹਨੂੰ ਆਪਾਂ ਇਸ ਰੋਡ ਤੇ ਕਰਕੇ ਜਾਲੇ ਕੱਢ ਰਹੇ ਆ। ਚਲੋ ਦੇਖਦੇ ਆਂ ਵੀ ਕੀ ਜਨਮ ਦਿੱਤਾ। ਲਓ ਜੀ, ਮੱਝ ਸੂ ਚੁੱਕੀ ਆ, ਇਹਦਾ ਚੈੱਕ ਕਰਦੇ ਆ ਕਿਸ ਚੀਜ਼ ਨੂੰ ਜਨਮ ਦਿੱਤਾ। ਬਾਈ ਜੀ, ਕੱਟੇ ਨੂੰ ਜਨਮ ਦਿੱਤਾ। ਯਾਰ ਤੁਸੀਂ ਹੁਣ ਦੇਖ ਸਕਦੇ ਹੋ ਤੁਸੀਂ ਆਪ। ਕਿਸੇ ਵੀਰ ਨੇ ਲੈ ਕੇ ਜਾਣੀ ਹੋਏ ਤਾਂ ਹੁਣ ਆਪਣੇ ਦੁੱਧ ਦੀ ਤਸੱਲੀ ਕਰਕੇ ਲਿਜਾ ਸਕਦਾ ਗਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਆਹ ਦੇਖੋ ਜੀ, ਕਿਵੇਂ ਭੱਜ ਗਿਆ, ਮਾਂ ਕਿੱਥੇ ਖੜੀ ਆ, ਆਪ ਕਿੱਥੇ ਤੁਰ ਕੇ ਚਲਾ ਗਿਆ। ਉਹ ਦੇਖੋ ਕਿੰਨਾ ਹੁਸ਼ਿਆਰ ਆ, ਹਲੇ 15 ਮਿੰਟ ਨਹੀਂ ਹੋਏ ਵੀਰੇ ਜਨਮ ਲਏ ਨੂੰ। ਹੋ ਗਿਆ, ਦੇਖੋ ਕਿੱਥੇ ਗਿਆ।